ਅੱਜ ਬੜੀ ਖੁਸ਼ੀ ਤੇ ਮਾਣ ਵਾਲੀ ਗੱਲ ਹੈ ਕਿ ਇਸ ਵੇਲੇ ਅਸੀਂ ਅ, ਮੌਜੂਦ ਹਾਂ ਪਿੰਡ ਵਿਰਕ, ਵਿਰਕ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ, ਜਿਸ ਸਕੂਲ ਦੇ ਵਿੱਚ ਤੇ ਦਰਖਤਾਂ ਦੇ ਥੱਲੇ ਲੋਕ ਬੱਚੇ ਜਿਹੜੇ ਪੜ੍ਹਦੇ ਸੀਗੇ ਤਾਂ ਉਹ ਆਪਣੇ ਘਰੋਂ ਬੋਰੀ ਲੈ ਕੇ ਆਉਂਦੇ ਸੀ ਤੇ ਉਸ ਵੇਲੇ ਦਵਾ ਜਿਹੜਾ ਅ, ਉਸ ਵੇਲੇ ਦਾ ਸਮਾਂ ਸੀ, ਫੱਟੀ ਕਲਮ ਤੇ ਦਵਾਤ ਕਾਲੀ ਸਿਆਹੀ ਦੇ ਨਾਲ ਲਿਖਿਆ ਜਾਂਦਾ ਸੀ। ਇਹ ਕਾਪੀ ਪੈਨਸਲ ਬਾਅਦ ਵਿੱਚ ਆਏ। ਉਦੋਂ ਵੀ ਪਹਿਲਾਂ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਤੰਗੀਆਂ ਦੇ ਨਾਲ ਅ, ਬੱਚਿਆਂ ਨੇ ਪੜ੍ਹਿਆ, ਪਰ ਉਹ ਪੜ੍ਹ ਲਿਖ ਕੇ ਅੱਜ ਬਹੁਤ ਵੱਡੇ ਵੱਡੇ ਆਫੀਸਰ ਵੀ ਬਣੇ ਨੇ। ਤੇ ਅੱਜ ਇਸ ਵੇਲੇ ਪਿੰਡ ਵਿਰਕ ਦੇ ਵਿੱਚ ਤੁਸੀਂ ਅ, ਦੇਖ ਰਹੇ ਹੋ ਕਿ ਪਿੰਡ ਕਿਵੇਂ ਡਿਵੈਲਪ ਹੋਇਆ। ਇਹ ਡਿਵੈਲਪ ਕਰਨ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਜਿਹੜਾ ਆ ਉਹ ਐਨ ਆਰ I ਸੱਜਣਾ ਦਾ। ਸਰਕਾਰ ਦਾ ਕਿੰਨਾ ਕੁ ਹੈ, ਲੋਕ ਚੰਗੀ ਤਰ੍ਹਾਂ ਜਾਣਦੇ ਨੇ। ਜੇ ਅੱਜ ਸਕੂਲ ਕਾਮਯਾਬ ਨੇ ਤਾਂ ਉਹ ਐਨ ਆਰ I ਭਰਾਵਾਂ, ਐਨ ਆਰ I ਪਰਿਵਾਰਾਂ ਦੇ ਸਹਿਯੋਗ ਦੇ ਨਾਲ ਨੇ, ਜਿਹੜੇ ਬਾਹਰੋਂ ਆਪਣੀ ਹੱਕ ਹਲਾਲ ਹਲਾਲ ਦੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਅ, punjab ਨੂੰ, ਸਕੂਲਾਂ ਨੂੰ ਭੇਜਦੇ ਨੇ ਔਰ punjab ਦੀ ਚਿੰਤਾ ਕਰਦੇ ਨੇ, ਭਾਵੇਂ ਕਿ ਉੱਥੇ ਸਵਰਗ ਦੇ ਵਿੱਚ ਰਹਿ ਰਹੇ ਨੇ ਸੱਤ ਸਮੁੰਦਰਾਂ ਤੋਂ ਪਾਰ। ਇੱਧਰ ਦੇਖਣਾ ਤੁਸੀਂ, ਮੇਰੇ ਵੱਲ ਨਹੀਂ, ਉੱਧਰ ਹੀ ਦੇਖੋ। ਫੋਨ ਬੰਦ ਕਰ ਲਓ ਤਾਂ, ਫੋਨ ਬੰਦ ਕਰ ਲਓ, ਘੰਟੀ ਡਿਸਟਰਬ ਕਰਦੀ। ਭਾਵੇਂ ਕਿ ਸੱਤ ਸਮੁੰਦਰਾਂ ਤੋਂ ਪਾਰ ਵੱਖ-ਵੱਖ ਮੁਲਕਾਂ ਦੇ ਵਿੱਚ ਰਹਿੰਦੇ ਨੇ, ਪਰ ਚਿੰਤਾ ਹਰ ਵੇਲੇ ਮਨੋਮਨੀ ਧਿਆਨ ਜਿਹੜਾ ਆ ਉਹ punjab ਪਿੱਛੇ ਆਪਣੇ ਛੱਡ ਚੁੱਕੇ ਵਿਰਸੇ ਦੇ ਵਿੱਚ ਹੀ ਰਹਿੰਦਾ ਹੈਗਾ। ਮੇਰੇ ਨਾਲ ਨੇ ਇਸ ਵੇਲੇ ਜੋਗਿੰਦਰ ਸਿੰਘ ਵਿਰਕ ਜੀ ਤੇ ਨਾਲ ਸਰਬਜੀਤ ਸਿੰਘ ਵਿਰਕ ਜੀ ਤੇ ਨਾਲ ਜੋਗਿੰਦਰ ਸਿੰਘ ਵਿਰਕ ਜੀ, ਤੇ ਇਹਨਾਂ ਦੇ ਬਾਕੀ ਟੀਮ ਮੈਂਬਰ ਸਾਰੇ ਇਸ ਵੇਲੇ ਵਿਦੇਸ਼ ਦੇ ਵਿੱਚ ਨੇ, ਜਿਨ੍ਹਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਸਰਕਾਰੀ ਪ੍ਰਾਇਮਰੀ ਸਕੂਲ ਵਿਰਕ ਦੇ ਵਿੱਚ ਤੇ ਨਾਲ ਵੱਡੇ ਸਕੂਲ ਦੇ ਵਿੱਚ ਵੀ ਯੋਗਦਾਨ ਪਾਇਆ। ਤੇ ਹੁਣ ਤੁਹਾਨੂੰ ਜਿੱਥੇ ਜਿੱਥੇ ਅਸੀਂ ਅੱਜ ਦੀ ਇਹ ਡਾਕੂਮੈਂਟਰੀ, ਅੱਜ ਦੇ ਵਿਕਾਸ ਦਿਖਾ ਰਹੇ ਹਾਂ, ਆਪਾਂ ਉੱਥੇ ਵਿਰਕ ਸਾਹਿਬ ਹੁਣਾਂ ਦੇ ਨਾਲ ਗੱਲ ਵੀ ਕਰਾਂਗੇ। ਅ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜਿਵੇਂ ਅ, ਸਕੂਲ ਅ, ਦੇਖਿਆ ਹੈ, ਆਪ ਜੀ ਦਾ ਸਟਾਫ ਨੇ ਵੀ ਦੱਸਿਆ ਕਿ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ, ਤੇ ਤੁਸੀਂ ਵੀ ਅੱਜ ਮੌਕੇ ਤੇ ਇੱਥੇ ਹੋ ਔਰ ਇੱਥੋਂ ਦੇ ਹਾਲਾਤ, ਇੱਥੋਂ ਦੇ ਜਿਹੜਾ ਵਿਕਾਸ, ਤੁਸੀਂ ਪੈਸੇ ਭੇਜੇ ਤਾਂ ਲੱਗੇ ਵੀ ਹੈਗੇ, ਉਹ ਦਿਖਦੇ ਵੀ ਹੈਗੇ ਨੇ, ਤੇ ਅੱਜ ਤੁਸੀਂ ਕੀ ਕਹਿਣਾ ਚਾਹੋਗੇ ਔਰ ਇਸ ਯੋਗਦਾਨ ਦੇ ਵਿੱਚ ਕਿਹੜੇ ਕਿਹੜੇ ਸੱਜਣਾ ਦਾ ਯੋਗਦਾਨ ਹੈਗਾ?
ਅਸੀਂ ਸਕੂਲ ਦੀ ਜੋ ਵੀ ਡਿਵੈਲਪਮੈਂਟ ਹੋਈ ਆ, ਦੇਖ ਕੇ ਬੜੀ ਖੁਸ਼ੀ ਵੀ ਹੁੰਦੀ ਆ। ਜੋ ਪਹਿਲੋਂ ਹਾਲਤ ਬਹੁਤ ਜ਼ਿਆਦਾ ਸੀ, ਇਹ ਜਿਹੜੀ ਫਰਸ਼ ਆ ਸਕੂਲ ਦੀ ਵਿਹੜੇ ਦੀ, ਇਹ ਤਿੰਨ ਚਾਰ ਫੁੱਟ ਨੀਵੀਂ ਸੀਗੀ। ਇਹਦੇ ਵਿੱਚ ਬਾਹਰਲੇ ਸੱਜਣਾਂ ਦੀ ਸਹਾਇਤਾ ਦੇ ਨਾਲ ਭਰਤੀ ਪਵਾ ਕੇ ਇੰਟਰਲੋਕ ਟਾਈਲਾਂ ਲਵਾਈਆਂ। ਸਟਾਫ ਨੇ ਵੀ ਬਹੁਤ ਵਧੀਆ ਸਹਿਯੋਗ ਦਿੱਤਾ ਸਕੂਲ ਦੀ ਨੇ। ਪਰ ਆ ਕੇ ਸਾਨੂੰ ਬੜੀ ਖੁਸ਼ੀ ਹੋਈ ਆ ਕਿ ਸਾਰਾ ਸਟਾਫ ਸਕੂਲ ਦਾ ਮਿਹਨਤੀ ਆ, ਬੜੀ ਮਿਹਨਤ ਨਾਲ ਪੜ੍ਹਾਈ ਵੀ ਕਰਾਉਂਦੇ ਆ ਅਤੇ ਹਰ ਇੱਕ ਐਨ ਆਰ I ਸੱਜਣਾ ਨਾਲ ਸਹਿਯੋਗ ਵੀ ਕਰਦੇ ਆ, ਪਰ ਜਿੱਥੇ ਐਨ ਆਰ I ਵੀਰ ਇੰਨਾ ਸਹਿਯੋਗ ਦਿੰਦੇ ਆ, ਮੈਂ ਉੱਥੇ ਨਗਰ ਨਿਵਾਸੀ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਤੁਹਾਡੇ ਪਿੰਡ ਦਾ ਸਕੂਲ ਆ, ਤੁਹਾਡੇ ਪਿੰਡ ਦੇ ਬੱਚਿਆਂ ਨੇ ਪੜ੍ਹਨਾ ਅਤੇ ਤੁਸੀਂ ਵੀ ਨਾਲ ਰਲ ਕੇ ਸਹਿਯੋਗ ਦਿਆ ਕਰੋ ਤਾਂ ਜੋ ਹੋਰ ਜ਼ਿਆਦਾ ਸਕੂਲ ਦੀ ਵਧੀਆ ਤਰੱਕੀ ਹੋ ਸਕੇ। ਬਾਕੀ ਮੈਂ ਖਾਸ ਤੌਰ 'ਤੇ ਬੇਨਤੀ ਕਰੂੰਗਾ ਮੈਂ ਤੁਹਾਡੇ ਚੈਨਲ ਰਾਹੀਂ ਕਿ ਜਿੰਨੇ ਵੀ ਸਾਡੇ ਪੋਲੀਟੀਕਲ ਲੀਡਰ ਨੇ, ਸਰਕਾਰੀ ਅਫਸਰ ਨੇ ਜਾਂ ਹੋਰ ਕੋਈ ਉੱਚੇ ਅਹੁਦਿਆਂ 'ਤੇ ਕੰਮ ਕਰਦੇ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਬੱਚਿਆਂ ਨੂੰ ਇਹ ਸਰਕਾਰੀ ਸਕੂਲਾਂ ਵਿੱਚ ਭੇਜੋ ਤਾਂ ਜੋ ਸਕੂਲਾਂ ਦੀ ਫਿਕਰ ਉਹਨਾਂ ਦੇ ਮਾਪਿਆਂ ਨੂੰ ਹੋਵੇ ਅਤੇ ਸਕੂਲ ਦੀ ਹੋਰ ਤਰੱਕੀ ਕਰੂਗਾ, ਹੋਰ ਐਜੂਕੇਸ਼ਨ 'ਚ ਵਾਧਾ ਹੋਊਗਾ। ਬੜੀ ਮੈਨੂੰ ਬੜੀ ਖੁਸ਼ੀ ਆ ਇਹ ਸਕੂਲ ਦਾ ਜੋ ਸਟਾਫ ਹੈ ਉਹ ਪੂਰਾ ਨਹੀਂ, ਬਾਕੀ ਸਕੂਲਾਂ ਦੇਖਦੇ ਹਾਂ ਕਿ ਉੱਥੇ ਕਈ ਕਿਸੇ ਟੀਚਰ ਘੱਟ ਹੁੰਦੇ ਆ, ਬੱਚੇ ਜ਼ਿਆਦਾ ਹੁੰਦੇ ਆ। ਮੈਂ ਤਕਰੀਬਨ ਕਾਫੀ ਇੱਥੇ ਪੰਦਰਾਂ ਵੀਹ ਸਾਲ ਤੋਂ ਹਰ ਸਾਲ ਹੀ ਤਕਰੀਬਨ ਇੱਥੇ ਆ ਕੇ ਰਿਪੋਰਟ ਲੈਂਦਾ ਹੁੰਦਾ ਸੀਗਾ ਵੀ ਆਪਣੇ ਸਟਾਫ ਦੀ ਕੋਈ ਕਮੀ ਤਾਂ ਨਹੀਂ ਹੈ। ਜਦੋਂ ਵੀ ਕਹੇ ਸਾਡੇ ਸਟਾਫ ਪੂਰਾ ਆ, ਬੜੀ ਖੁਸ਼ੀ ਹੁੰਦੀ ਆ। ਇਹਦੇ ਨਾਲ ਪੰਚਾਇਤ ਦਾ ਵੀ ਸਹਿਯੋਗ ਹੁੰਦਾ ਆ ਅਤੇ ਤਾਂ ਹੀ ਸਾਰੇ ਕੰਮ ਨਿਪਰੇ ਚੜ੍ਹਦੇ ਆ। ਮੈਂ ਜੋ ਇਹਨਾਂ ਨੇ ਦਿਖਾਇਆ ਆਪਣੇ ਸਾਰੇ ਰੂਮ ਜਿਨ੍ਹਾਂ ਦੇ ਵਿੱਚ ਇਹਨਾਂ ਨੇ ਵੱਖ ਵੱਖ ਤਰ੍ਹਾਂ ਦੇ ਪ੍ਰੋਜੈਕਟ ਲਾਏ ਨੇ, ਦੇਖ ਕੇ ਬੜੀ ਰੂਹ ਖੁਸ਼ ਹੋਈ ਹੈ। ਹਰ ਤਰ੍ਹਾਂ ਦੇ ਕਿਚਨ ਵਗੈਰਾ, ਬਾਥਰੂਮ ਵਗੈਰਾ ਬੜੀ ਵਧੀਆ ਮੇਨਟੇਨ ਕੀਤੀ ਹੈ। ਮੈਂ ਦੇਖ ਕੇ ਬੜੀ ਖੁਸ਼ੀ ਹੋਈ ਹੈ। ਤੋ ਮੈਂ ਬਹੁਤ ਬਹੁਤ ਸਟਾਫ ਦਾ ਵੀ ਧੰਨਵਾਦ ਕਰਦਾ ਅਤੇ ਐਨ ਆਰ I ਵੀਰ ਜਿਹਨਾਂ ਨੇ ਸਾਡਾ ਸਹਿਯੋਗ ਦਿੱਤਾ ਇਸ ਕੰਮ ਦੇ ਵਿੱਚ, ਉਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦਾ। ਆਸ ਕਰਦਾ ਹਾਂ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਇਸ ਚੰਗੇ ਕੰਮਾਂ ਦੇ ਵਾਸਤੇ ਸਹਿਯੋਗ ਦਿੰਦੇ ਰਹਿਣਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਇਸੇ ਸ਼ੁਭ ਘੜੀ ਦੇ ਮੌਕੇ ਤੇ, ਸ਼ੁਭ ਵੇਲੇ ਜੋਗਿੰਦਰ ਸਿੰਘ ਜੀ ਵਿਰਕ ਵੀ ਮੌਕੇ ਤੇ ਮੌਜੂਦ ਨੇ, ਵਿਦੇਸ਼ ਤੋਂ ਆਏ ਨੇ, ਸੱਤ ਸਮੁੰਦਰਾਂ ਤੋਂ ਪਾਰ। ਉੱਥੇ ਰਹਿੰਦਿਆਂ ਦੇਖੋ, ਜਦੋਂ ਵਿਦੇਸ਼ ਚਲ ਜਾਂਦਾ ਬੰਦਾ, ਇੱਥੋਂ ਅੱਕ ਕੇ ਜਾਂਦਾ, ਥੱਕ ਕੇ ਜਾਂਦਾ, ਇੱਥੋਂ ਦੇ ਸਿਸਟਮ ਤੋਂ ਤੰਗ ਹੋ ਕੇ ਜਾਂਦਾ, ਫੇਰ ਵੀ ਪੰਜਾਬ ਦੇ ਵਿੱਚ ਆਪਣੇ ਪਰਿਵਾਰ ਜਿਹੜਾ punjabi ਲੋਕ ਰਹਿ ਚੁੱਕੇ ਨੇ ਉਹਨਾਂ ਦੀ ਚਿੰਤਾ ਕਰਦੇ ਨੇ। ਮੇਰੇ ਨਾਲ ਨੇ ਇਸ ਵੇਲੇ ਜੋਗਿੰਦਰ ਸਿੰਘ ਵਿਰਕ ਜੀ। ਪਹਿਲਾਂ ਤਾਂ ਤੁਹਾਡਾ ਇੰਡੀਆ ਦੇ ਵਿੱਚ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ ਜੀ।
Thank you, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਸਤਿ ਸ੍ਰੀ ਅਕਾਲ।
ਤੇ ਉੱਥੇ ਤੁਸੀਂ ਵਿਦੇਸ਼ਾਂ ਦੇ ਵਿੱਚ ਰਹਿ ਕੇ, ਇੱਕ ਸਵਰਗ ਦੇ ਵਿੱਚ ਰਹਿ ਕੇ
ਹਾਂਜੀ,
ਚਿੰਤਾ ਤੁਸੀਂ punjab ਦੀ ਕਰਦੇ ਹੋ।
ਇਹ punjab ਦੇ ਜਿੱਥੋਂ ਦੀ ਜੰਮਪਲ ਆ ਸਾਡਾ, ਸਾਨੂੰ ਖਿੱਚ ਪੈਂਦੀ ਆ ਤੇ ਮੱਲੋ ਮੱਲੀ ਸਾਡੇ ਯਾਦ ਆਉਂਦੀ ਆ ਉੱਥੇ punjab ਦੀ, ਉੱਥੇ ਬੈਠਿਆਂ ਨੂੰ ਸਾਨੂੰ ਯਾਦ ਆਉਂਦੀ
ਜਿੰਨਾ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਸਿਖਾਉਣ ਦੀ ਕੋਸ਼ਿਸ਼ ਕੀਤੀ ਹੈ ਨਾ, ਜਿੰਨਾ punjab ਦੇ ਲੋਕਾਂ ਨੂੰ punjabi ਵਿਰਸਾ ਤੇ punjab ਦੀ ਕੁਦਰਤ ਤੇ ਕੰਮ ਕਰਨ ਦੇ ਲਈ, ਇਹਦੇ ਮੁਤਾਬਕ ਚੱਲਣ ਲਈ ਸਾਨੂੰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਸਾਹਿਬਾਨਾਂ ਨੇ ਪ੍ਰੇਰਣਾ ਦਿੱਤੀ ਹੈ।
ਜੀ। ਦਿੱਤੀ ਆ ਫਿਰ।
ਜੇ ਕਿਤੇ ਗੱਲ ਮੰਨੀ ਹੁੰਦੀ ਤਾਂ punjab ਅੱਜ ਜਿੱਥੋਂ ਤੁਸੀਂ ਆਏ ਹੋ ਉਦੋਂ ਅੱਗੇ ਹੁੰਦਾ।
ਹਾਂਜੀ, ਬਿਲਕੁਲ ਸਹੀ ਗੱਲ ਹੈ ਇਹ।
ਕਿਉਂਕਿ ਮਿਹਨਤੀ ਬਹੁਤ ਆ ਅਸੀਂ, ਉੱਥੇ ਮਿਹਨਤ ਕਰਕੇ ਅਸੀਂ ਇੱਥੇ ਦਾ ਸੋਚ ਰਹੇ ਹਾਂ। ਜੇ ਇੱਥੇ ਦੇ ਲੋਕ ਵੀ ਇੱਦਾਂ ਮਿਹਨਤ ਕਰਨ, ਇਹ ਕਿਤੇ ਦੀ ਕਿਤੇ ਜਾ ਸਕਦਾ ਹੈ। ਇਹ ਆਪਣਾ ਪੰਜਾਬ ਸੋਨੇ ਦੀ ਚਿੜੀ ਕਹਿੰਦੇ ਸੀਗੇ, ਸੋਨੇ ਦੀ ਚਿੜੀ ਤੋਂ ਵੀ ਵਧੀਆ ਬਣਾ ਸਕਦੇ ਆ।
ਅਸੀਂ ਤਸਵੀਰਾਂ ਦੇਖਦੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਅਸੀਂ ਸੁਣਦੇ ਵੀ ਹਾਂ ਬਾਬੇ ਨਾਨਕ ਨੇ ਖੁਦ ਹਲ ਵਾਹਿਆ, ਸਾਰੇ ਗੁਰੂ ਸਾਹਿਬਾਨਾਂ ਨੇ ਆਪ ਕਿਰਤ ਵੀ ਕੀਤੀ।
ਜੀ ਬਿਲਕੁਲ। ਕੀਤੀ ਹੈ।
ਅੱਜ ਜੇ ਦੇਖੀਏ ਤੇ ਜਿਨ੍ਹਾਂ ਨੂੰ ਅਸੀਂ ਅੱਜ ਪ੍ਰਚਾਰਕ ਬਣਾ ਲਿਆ ਜਾਂ ਵੱਖ-ਵੱਖ ਗੁਰੂ ਘਰ ਜਾਂ ਵੱਖ-ਵੱਖ ਡੇਰੇ, ਉਹ ਡੱਕਾ ਨਹੀਂ ਤੋੜਦੇ।
ਜੀ। ਜੀ।
ਦੇਖੋ, ਪਹਿਲਾਂ ਤਾਂ ਇਹੀ ਬਹੁਤ ਵੱਡਾ ਫਰਕ ਹੈਗਾ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਕੱਲਾ ਹੁਕਮ ਚਲਾਉਣ, ਜੇ ਕਿਤੇ ਉਹ ਵੀ ਨਾਲ ਕਿਰਤ ਕਰਨ,
ਹਾਂਜੀ, ਬਿਲਕੁਲ ਗੱਲ ਸਹੀ ਹੈ ਤੁਹਾਡੀ।
ਜੇ ਉਹਨਾਂ ਦਾ ਮਨ ਲਾਲਚੀ ਨਾ ਹੋਵੇ, ਜੇ ਸਾਡੀਆਂ ਗੁਰੂ ਸਾਹਿਬਾਨਾਂ ਦੇ ਸਟਰਗਲ ਦੇ ਮੁਤਾਬਕ ਬਣੀਆਂ ਸਰਕਾਰਾਂ ਦੇ ਲੀਡਰ ਆਪ ਮਿਹਨਤ ਕਰਨ, ਇਮਾਨਦਾਰੀ ਕਹਿ ਦੇਣ ਕਿ ਇਹ ਤਾਂ ਬਾਬੇ ਨਾਨਕ ਦਾ ਮੁਲਕ ਹੈਗਾ, ਅਸੀਂ ਵੰਡ ਛਕਣਾ, ਇੱਥੇ ਅਸੀਂ ਕ੍ਰਾਈਮ ਨਹੀਂ ਕਰਨਾ, ਇੱਥੇ ਅਸੀਂ ਜੇਬ ਲੁੱਟ ਕੇ ਨਹੀਂ ਖਾਣੀ, ਤਾਂ ਸ਼ਾਇਦ ਪੰਜਾਬ ਦੀ ਤਸਵੀਰ ਅੱਜ ਤੁਹਾਡੇ ਇੰਗਲੈਂਡ ਤੋਂ ਮੋਹਰੇ ਹੋਵੇ।
ਬਿਲਕੁਲ ਬਿਲਕੁਲ ਹਾਂਜੀ। ਚੱਲੀਏ ਅਸੀਂ। ਹਾਂਜੀ। ਤਾਂ ਬਿਲਕੁਲ ਹਾਂਜੀ। ਹਾਂਜੀ। ਮੁਲਕ ਆ ਅਸੀਂ ਉਹ। ਬਿਲਕੁਲ। ਨਹੀਂ ਕਰਨਾ। ਵਾਹ ਵਾਹ ਹੋ ਜਵੇ, ਕਿਤੇ ਜ਼ਿਆਦਾ, ਕਿਤੇ ਜ਼ਿਆਦਾ। ਹਾਂਜੀ।
ਮੈਂ ਵੀ ਬਹੁਤ ਸਾਰੇ ਮੁਲਕਾਂ ਦੇ ਵਿੱਚ ਘੁੰਮ ਕੇ ਦੇਖਿਆ, ਸਭ ਤੋਂ ਵੱਧ ਕੰਮ ਪੰਜਾਬ ਦੇ ਵਿੱਚ ਹੈ।
ਜੀ। Punjab ਦੇ ਵਿੱਚ ਹੈਗਾ।
ਇੱਥੇ ਦੀ ਧਰਤੀ ਜਿਹੜੀ ਹੈ ਇੱਕ ਸਾਲ ਦੇ ਵਿੱਚ ਚਾਰ ਚਾਰ ਪੰਜ ਪੰਜ ਫਸਲਾਂ ਉਗਾਉਂਦੀ ਹੈ।
ਫਸਲਾਂ, ਬਿਲਕੁਲ।
ਬਾਹਰਲੇ ਮੁਲਕਾਂ, ਮੈਂ ਦੁਬਈ ਗਿਆ, ਉੱਥੇ ਉਜਾੜ ਹੈ, ਰੇਤਾ ਰੇਤਾ, ਕੁਛ ਨਹੀਂ ਹੁੰਦਾ।
ਨਹੀਂ ਹੈਗਾ।
ਤੇ ਪੰਜਾਬ ਦੇਖੀਏ ਤੇ ਦੁਬਈ ਨਾਲੋਂ ਵੀ ਬਹੁਤ ਸਾਰਾ ਪਿੱਛੇ ਹੈ।
ਬਹੁਤ, ਹਾਂਜੀ।
ਮੇਰਾ ਖਿਆਲ ਹੈ ਇਸ ਵੇਲੇ ਵੀਹ ਬਾਈ ਰੁਪਈਏ ਪਿੱਛੇ ਹੈ ਪੰਜਾਬ, ਇੱਕ ਰੁਪਏ ਦੇ ਵੀਹ ਵੀਹ ਬਾਈ ਰੁਪਈਏ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਤੇ ਇਸ ਜੇ ਕਿਤੇ ਅਸੀਂ ਗੁਰੂ ਪੀਰਾਂ ਦੀ ਗੱਲ ਮੰਨੀ ਹੁੰਦੀ, ਬਾਬੇ ਨਾਨਕ ਦੀ ਗੱਲ ਮੰਨੀ ਹੁੰਦੀ, ਤੇ ਇਕੱਲਾ ਅਸੀਂ ਰੌਲਾ ਪਾਉਣ ਜੋਗੇ ਰਹਿ ਗਏ, ਮੱਥੇ ਟੇਕਣ ਜੋਗੇ ਰਹਿ ਗਏ।
ਮੰਨੀ ਹਾਂ। ਬਸ।
ਜੋ ਲਿਖਿਆ ਹੈ ਉਹਨਾਂ ਨਾਲ, ਜੋ ਉਹਨਾਂ ਦੀ ਸੋਚ ਸੀ, ਉਹ ਨਹੀਂ ਅਸੀਂ ਸਮਝੀ।
ਉਹ ਤੇ ਅਸੀਂ ਸਮਝੀ ਆ।
ਜੇ ਕਿਤੇ ਅਸੀਂ ਸਮਝ ਲਈਏ ਤਾਂ ਤੁਹਾਨੂੰ ਪੰਜਾਬ ਤੇ ਤਰਸ ਵੀ ਨਹੀਂ ਕਰਨਾ ਪਊਗਾ, ਪੰਜਾਬ ਦੇ ਲੋਕਾਂ ਨੂੰ ਹੱਥ ਵੀ ਨਹੀਂ ਅੱਡਣਾ ਪਊਗਾ।
ਅਸਰ ਕਰੀਏ। ਨਹੀਂ। ਬਿਲਕੁਲ ਹੈ ਜੀ।
ਸਿਸਟਮ, ਧਾਰਮਿਕ ਆਗੂ ਸਾਹਿਬਾਨ, ਰਾਜਨੀਤਿਕ ਆਗੂ ਸਾਹਿਬਾਨ, ਸਮਾਜਿਕ ਆਗੂ ਸਾਹਿਬਾਨ ਸਮਰਪਿਤ ਹੋ ਕੇ ਕੰਮ ਕਰਨ, ਕੋਈ ਮਨ ਦੇ ਵਿੱਚ ਛਲ ਕਪਟ ਨਾ ਹੋਵੇ ਵੀ ਅਸੀਂ ਇੱਥੋਂ ਤੱਕ ਖਾਣ ਆਏ ਆ, ਤੇ ਸ਼ਾਇਦ ਪੰਜਾਬ ਦੀ ਜਿਹੜੀ ਨੁਹਾਰ ਕੁਝ ਹੋਰ ਹੋਵੇ।
ਹਾਂਜੀ, ਜੀ ਜੀ ਜੀ। ਬਿਲਕੁਲ।
ਅਸੀਂ ਤੁਸੀਂ ਅੱਜ ਸਕੂਲ ਦੇ ਵਿੱਚ ਆਏ, ਜਾਣਕਾਰੀ ਮਿਲੀ ਵੀ ਬਹੁਤ ਸਾਰਾ ਧਨ ਜਿਹੜਾ ਆ ਉਹ ਵਿਦੇਸ਼ ਤੋਂ ਲਿਆ ਕੇ ਉੱਥੇ ਵੀ ਸਾਥੀਆਂ ਦੇ ਸਹਿਯੋਗ ਦੇ ਨਾਲ।
ਹਾਂਜੀ। ਉੱਥੇ ਤਾਂ ਜੀ ਸਾਰਿਆਂ ਨੇ ਸਾਡਾ ਬਹੁਤ ਸਾਥ ਦਿੱਤਾ ਆ, ਬਹੁਤ ਬਹੁਤ ਧੰਨਵਾਦ ਕਰਦਾ ਮੈਂ ਉਹਨਾਂ ਦਾ ਵੀ।
ਜੀ।
ਜਿਹਨੂੰ ਵੀ ਕਿਸੇ ਨੂੰ ਕਿਹਾ, ਕਿਸੇ ਨੇ ਨਾ ਨਹੀਂ ਕੀਤੀ, ਤਾਂ ਉਹ ਮੋਹਰੇ ਹੋ ਕੇ ਸਾਨੂੰ ਸਹਿਯੋਗ ਪਾਉਂਦੇ ਰਹੇ ਆ।
ਵਾਹ। ਇੱਥੇ ਸਕੂਲ ਹੈ ਪੰਜਾਬ ਦੇ ਵਿੱਚ ਤਾਂ ਟੂਰਨਾਮੈਂਟ ਹੋਵੇ ਤਾਂ ਐਨ ਆਰ I ਮੋਹਰੇ, ਧੀਆਂ ਦਾ ਵਿਆਹ ਕਰਨਾ ਹੋਵੇ ਤਾਂ ਮੋਹਰੇ, ਇੱਥੇ ਹੋਰ ਕੋਈ ਸਮਾਗਮ ਹੋਵੇ ਤਾਂ ਮੋਹਰੇ।
ਹਾਂਜੀ ਹਾਂਜੀ, ਬਿਲਕੁਲ ਹੁੰਦੇ। ਫੇ ਫੇ ਮੋਹਰੇ ਹੁੰਦੇ, ਬਿਲਕੁਲ ਤੁਹਾਡੀ ਗੱਲ। ਮੋਹਰੇ, ਹਾਂਜੀ।
ਇੱਥੇ ਬੀਤੇ ਸਮੇਂ ਲੋਕਡਾਊਨ ਲੱਗ ਗਿਆ ਪੰਜਾਬ ਦੇ ਸੱਤ ਦਿਨ ਦੇ ਵਿੱਚ ਪੰਜਾਬ ਦਾ, ਪੰਜਾਬ ਦੀ ਸਰਕਾਰ ਦਾ, ਪੰਜਾਬ ਦੇ ਧਾਰਮਿਕ ਅਦਾਰਿਆਂ ਦਾ ਜਲੂਸ ਨਿਕਲ ਗਿਆ।
ਜੀ। ਜੀ।
ਲੋਕਾਂ ਨੂੰ ਪੈਸਾ ਜਿਹੜਾ ਵਿਦੇਸ਼ਾਂ ਤੋਂ ਆਇਆ ਜਿਹਦੇ ਨਾਲ ਢਿੱਡ ਭਰਿਆ।
ਹਾਂਜੀ, ਢਿੱਡ ਭਰਿਆ, ਬਿਲਕੁਲ ਤੁਹਾਡੀ ਗੱਲ ਸਹੀ ਆ।
ਬੀਤੇ ਦਿਨੀ ਇੱਕ ਇੱਥੇ ਜਿਹੜੇ ਹੜ੍ਹ ਆ ਗਏ ਪੰਜਾਬ ਦੇ ਵਿੱਚ, ਉਦੋਂ ਵੀ ਸਰਕਾਰ ਦਾ ਧਾਰਮਿਕ ਗੁਰੂ ਘਰਾਂ ਦਾ, ਮੈਂ ਇਹ ਕਹੂੰਗਾ ਉੱਥੋਂ ਨਹੀਂ ਸਰਿਆ ਵੀ ਕਿਤੇ ਜਾ ਕੇ ਅਸੀਂ ਲੰਗਰ ਚਲਾ ਦਈਏ, ਪੈਸਾ ਬਾਹਰੋਂ ਆਇਆ।
ਹਾਂਜੀ। ਜੀ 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 ਹਾਂਜੀ, ਬਾਹਰੋਂ ਆਇਆ, ਹਾਂਜੀ ਬਿਲਕੁਲ।
ਤੇ ਅਸੀਂ ਫੜਾ ਮਾਰਦੇ ਕਿ ਪੰਜਾਬ ਜਿਹੜਾ ਹੈ ਸਾਡਾ ਉਹ ਸਭ ਤੋਂ ਮੋਹਰੇ ਹੈ।
ਹਾਂਜੀ
ਸਾਡੀਆਂ ਸਰਕਾਰਾਂ ਜਿਹੜੀਆਂ ਮੁੱਖ ਮੰਤਰੀ, ਪ੍ਰਧਾਨ ਮੰਤਰੀ, ਉਹ ਵੀ ਦੁਹਾਈ ਦਿੰਦੇ ਨੇ ਚੈਨਲਾਂ ਦੇ ਉੱਤੇ, ਸਾਰਾ ਝੂਠ ਹੈ।
ਹਾਂਜੀ
ਤੇ ਅੱਜ ਅਸੀਂ ਪੰਜਾਬ ਦੇ ਜ਼ਰੀਏ ਅਸੀਂ ਜਿਉਂਦੇ ਹਾਂ।
ਜੀ।
ਤੇ ਇੱਥੇ ਇਸ ਸਕੂਲ ਦੇ ਵਿੱਚ ਕਿਹੜੇ ਕਿਹੜੇ ਕੰਮ ਜਿਹੜੇ ਆਪ ਜੀ ਦੇ ਹੱਥੋਂ, ਆਪ ਜੀ ਦੇ ਸਾਥੀਆਂ ਦੇ ਸਹਿਯੋਗ ਦੇ ਨਾਲ ਹੋਏ ਨੇ? ਜੇ ਗੱਲ ਕਰੀਏ ਆਪਾਂ, ਜਿਵੇਂ ਆਪ ਜੀ ਦੱਸ ਰਹੇ ਸੀ ਇੱਥੇ ਫਰਸ਼ ਬਹੁਤ ਡੂੰਘਾ ਸੀਗਾ।
ਪਹਿਲੋਂ ਜੀ ਭਰਤੀ ਪਵਾਈ ਆ, ਇੱਥੇ ਪਾਣੀ ਖੜਾ ਰਹਿੰਦਾ ਸੀਗਾ, ਇੱਕ ਕਿਸਮ ਦਾ ਛੱਪੜ ਹੀ ਬਣਿਆ ਸੀਗਾ।
ਅੱਛਾ ਜੀ। ਜੀ। ਹਾਂਜੀ ਹਾਂਜੀ।
ਤਾਂ ਫਿਰ ਇੱਧਰ ਕਮਰਿਆਂ ਦੇ ਵਿੱਚ ਵੀ ਪਾਣੀ ਆ ਜਾਂਦਾ ਸੀ, ਇਹ ਥੋੜ੍ਹੇ ਨੀਵੇਂ ਸੀਗੇ, ਇੱਥੇ ਵਿੱਚ ਵੀ ਭਰਤੀ ਪਾ ਕੇ ਸਾਰੀ ਫਰਸ਼ ਉੱਚੀ ਕਰਾਈ।
ਅੱਛਾ ਜੀ। ਬਾਹਰਲੀ ਸੜਕ ਨਾਲੋਂ ਫਰਸ਼ ਵੀ ਨੀਵਾਂ ਸੀ।
ਨੀਵਾਂ ਸੀਗਾ ਬਿਲਕੁਲ।
ਜੀ ਜੀ ਜੀ
ਤਾਂ ਫਿਰ ਇਹਨਾਂ ਨੂੰ ਵੀ ਉੱਚਾ ਕੀਤਾ, ਤਾਂ ਇਹਨਾਂ ਦੇ ਦਰਵਾਜ਼ੇ ਖਿੜਕੀਆਂ ਵੀ ਉਚਾਈ ਤੇ ਲਿਆਂਦੇ।
ਜੀ। ਇਹ ਵੀ ਉੱਚੇ ਕੀਤੇ,
ਤਾਂ ਫਿਰ ਵਿਹੜਾ ਵੀ ਐਨ ਭਰਤੀ ਪਾ ਕੇ ਇੰਟਰਲੋਕ ਇੰਟਰਲੋਕ ਲਵਾਇਆ।
ਇੰਟਰਲੋਕ ਲੱਗ ਗਿਆ। ਜੀ ਜੀ
ਤਾਂ ਹਾਲੇ ਵੀ ਸੇਵਾ ਕਾਫੀ ਕਰਵਾਈ ਗਈ ਆ, ਆਪਣੇ ਤੁਹਾਡੇ ਸਾਹਮਣੇ ਹੀ ਆ ਜੋ ਕੁਛ ਹੋਇਆ ਨਾ।
ਜੀ ਜੀ ਜੀ। ਇਹ ਹੁਣ ਸੜਕ ਤੋਂ ਕਾਫੀ ਉੱਚਾ ਹੋ ਗਿਆ, ਹੁਣ ਪਾਣੀ ਖੜਦਾ ਨਹੀਂ ਇੱਥੇ ਹੁਣ ਨਹੀਂ।
ਹਾਂਜੀ, ਹੁਣ ਨਹੀਂ ਪਾਣੀ ਆਉਂਦਾ ਜੀ।
ਇਹ ਇਸ ਤੋਂ ਇਲਾਵਾ ਪਤਾ ਲੱਗਾ ਹੋਰ ਵੀ ਕਿਚਨ ਦਾ ਵੀ ਕੰਮ ਕਰਵਾਇਆ, ਕੋਈ ਲੈਂਟਰ ਵੀ ਪਾਇਆ, ਹੋਰ ਵੀ ਬਹੁਤ ਸਾਰੇ ਕੰਮ ਕੀਤੇ।
ਜੀ ਜੀ ਹਾਂਜੀ, ਬਹੁਤ ਬਹੁਤ ਸਾਰੇ ਕੰਮ ਕਰਵਾਏ ਆ, ਛੋਟੇ ਛੋਟੇ ਹੋਰ ਵੀ ਕੰਮ ਹੱਲੇ ਰਹਿੰਦੇ ਵੀ ਆ, ਉਹ ਵੀ ਚੱਲੀ ਜਾਂਦੇ ਹੱਲੇ ਆ।
Very good. ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ।
ਹਾਂਜੀ
ਆ ਭੈਣ ਜੀ ਹੋਣਾ ਨੇ ਬਹੁਤ ਸਹਿਯੋਗ ਦਿੱਤਾ, ਨਾਲ ਖੜ੍ਹੇ
ਹਾਂਜੀ ਭੈਣ ਜੀ
ਹਾਂਜੀ, ਇਹਨਾਂ ਨੇ ਬਹੁਤ ਸਹਿਯੋਗ
ਕੰਮ ਕਰਾਇਆ,
ਹੁਣੀ, ਹਾਂਜੀ ਭੈਣ ਜੀ ਹੁਣਾਂ ਦਾ ਬੜਾ ਵੱਡਾ ਯੋਗਦਾਨ ਹੈ, ਭੈਣ ਜੀ ਹੁਣਾਂ ਨੂੰ ਵੀ ਪੁੱਛਾਂਗੇ।
ਦਿੱਤਾ ਹੈ। ਹਾਂਜੀ ਹਾਂਜੀ।
ਤੇ ਲਗਭਗ ਕਿੰਨੀ ਕੁ ਡੋਨੇਸ਼ਨ ਜੇ ਅੰਦਾਜ਼ਾ ਲਾਈਏ ਤਾਂ?
ਜੇ ਤੁਹਾਨੂੰ ਅੱਜ ਤਾਈਂ ਪੱਚੀ ਲੱਖ ਤਾਂ ਹੋ ਗਿਆ।
ਵਾਹ ਵਾਹ ਜੀ ਵਾਹ।
ਹਾਂਜੀ, ਤਾਂ ਬਾਕੀ ਦਾ ਹਾਲੇ ਕੋਈ ਅੰਦਾਜ਼ਾ ਨਹੀਂ ਗਾਹਾਂ ਕਿ ਹਾਲੇ
ਲੱਗ ਚੁੱਕਾ ਨੇ ਪੱਚੀ ਲੱਖ।
ਹਾਂਜੀ ਹਾਂਜੀ, ਵਾਹ ਜੀ ਵਾਹ।
ਇੱਥੇ ਤਾਂ ਹੀ ਲੱਗ ਚੁੱਕੇ ਆ। ਹਾਂਜੀ
ਇਸ ਪਿੰਡ ਬਿਰਕ ਦੇ ਵਿੱਚ ਐਨ ਆਰ I ਹੋਰ ਵੀ ਬਹੁਤ ਨੇ, ਦਾਨੀ ਸੱਜਣ ਵੀ ਨੇ, ਉਹਨਾਂ ਨੇ ਵੀ ਯੋਗਦਾਨ ਪਾਇਆ, ਹੋਰ ਬਹੁਤ ਸਾਰੇ ਕੰਮ ਵੱਡੇ ਸਕੂਲ ਦੇ ਵਿੱਚ ਵੀ ਕਰਵਾਏ ਨੇ।
ਹਾਂਜੀ ਜੀ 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 ਜੀ
ਤੇ ਆਪ ਜੀ ਦੇ ਵੱਲੋਂ ਦੇਖੋ ਅਮਾਉਂਟ ਸੁਣਿਆ ਜਾਵੇ ਪੱਚੀ ਲੱਖ ਤਾਂ ਜਿਹੜੀ ਸਰਕਾਰ ਆਪ ਵੋਟਾਂ ਪਾ ਕੇ ਬਣਾਉਂਦੇ ਆ, ਸਾਲ ਪੰਜ ਸਾਲ ਦੇ ਵਿੱਚ ਵੀ ਪੱਚੀ ਲੱਖ ਨਹੀਂ ਦਿੰਦੇ, ਜਦ ਕਿ ਉਹਨਾਂ ਮਗਰ ਘੁੰਮਦਿਆਂ ਦੀਆਂ ਚੱਪਲਾਂ ਘਸ ਜਾਂਦੀਆਂ
ਬਿਲਕੁਲ ਬਿਲਕੁਲ, ਕਿਉਂਕਿ ਸਰ
ਉਹਨਾਂ ਮਗਰ ਸਾਡੀਆਂ ਜਾਂ ਪਿੰਡਾਂ ਦੇ ਸਕੂਲ ਕਮੇਟੀਆਂ ਦੀਆਂ, ਪਿੰਡ ਦੇ ਲੋਕਾਂ ਦੀਆਂ ਪੰਜਾਹ ਗੇੜੇ ਲਾਉਣਗੇ, ਫਿਰ ਉਹਨਾਂ ਨੂੰ ਵੋਟ ਵੀ ਪਾਈ ਦੀ ਬਹੁਤ ਬੇਸ਼ਕੀਮਤੀ, ਜਦ ਕਿ ਪੱਚੀ ਕੁ ਲੱਖ ਰੁਪਈਆ ਤਾਂ ਉਹ ਲੀਡਰ ਜਿਹੜੇ ਆ ਪਿੰਡੋਂ ਡੋਨੇਸ਼ਨ ਦੇ ਰੂਪ ਦੇ ਵਿੱਚ ਲੈ ਜਾਂਦੇ ਆ ਵੀ ਅਸੀਂ ਤਾਂ ਪਾਰਟੀ ਫੰਡ ਆ ਜੀ, ਇਹ ਜੀ ਇਲੈਕਸ਼ਨ ਫੰਡ ਹੈ ਜੀ, ਇਹ ਸਾਨੂੰ ਇਹ ਤੋਂ ਮੈਂ ਮੈਂ ਨਿਰਮਲ ਗੁੜਾ ਇਹ ਕਹਿੰਦਾ ਕਿ ਸਰਕਾਰ ਨਾਲੋਂ ਵੱਧ ਐਨ ਆਰ I ਸੱਜਣ ਸਕੂਲਾਂ ਨੂੰ ਡੋਨੇਸ਼ਨ ਦਿੰਦੇ ਨੇ, ਜਿਹਦੇ ਨਾਲ ਅੱਜ ਸਕੂਲ ਚੱਲਦੇ ਨੇ।
ਲੈ ਜਾਂਦੇ ਆ। ਹਾਂਜੀ ਹਾਂਜੀ ਹਾਂਜੀ।
ਅਸੀਂ ਪੰਜਾਬ ਵਾਸੀ, ਬਿਰਕਾਂ ਵਾਸੀ ਤਹਿ ਦਿਲ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਉਮੀਦ ਹੈ ਵੀ ਤੁਸੀਂ ਇੱਦਾਂ ਹੀ ਜਿਹੜਾ ਹੱਥ ਆਸ਼ੀਰਵਾਦ ਰੱਖੋਗੇ। ਧੰਨਵਾਦ ਜੀ।
ਬਹੁਤ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਨੇ ਭੈਣ ਜੀ ਸੁਖਦੀਪ ਕੌਰ ਜੀ, ਜਿਨ੍ਹਾਂ ਦਾ ਬਹੁਤ ਵੱਡਾ ਇਸ ਪਿੰਡ ਦੇ ਲਈ ਯੋਗਦਾਨ ਹੈ। ਐਨ ਆਰ I ਸੱਜਣ ਵਿਦੇਸ਼ ਤੋਂ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਦਸਵੰਧ ਕੱਢ ਕੇ ਇਹਨਾਂ ਦੇ ਖਾਤੇ 'ਚ ਪੈਸੇ ਭੇਜਦੇ ਸੀਗੇ ਤੇ ਭੈਣ ਜੀ ਹੁਣੀ ਇੱਥੇ ਸਟਾਫ ਦੇ ਸਹਿਯੋਗ ਦੇ ਨਾਲ ਇੱਥੇ ਵਿਕਾਸ ਕਰਦੇ ਸੀ।
ਹਾਂਜੀ। ਹਾਂਜੀ।
ਤੁਹਾਡਾ ਵੀ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।
ਧੰਨਵਾਦ ਤੁਹਾਡਾ। ਹਾਂਜੀ, ਐਨ ਆਰ ਵੀਰ ਮੈਨੂੰ ਪੈਸੇ ਭੇਜਦੇ ਰਹੇ ਆ ਮੇਰੇ ਅਕਾਊਂਟ ਵਿੱਚ, ਜੋ ਕਿ ਮੈਂ ਸਾਰੇ ਸਮੇਂ ਸਮੇਂ 'ਤੇ ਇਹਨਾਂ ਦੇ ਅਦਾ ਕਿਆ ਕਰਦੀ ਰਹੀ ਹਾਂ, ਵੀ ਜਿਸੇ ਲੇਬਰ ਨੂੰ ਚਾਹੀਦੇ ਆ ਜਾਂ ਕਿਸੇ ਕਾਰੀਗਰ ਨੂੰ ਚਾਹੀਦੇ ਆ ਜਾਂ ਕੋਈ ਕੋਈ ਇਹਨਾਂ ਨੇ ਤਾਕੀ ਦਰਵਾਜ਼ਾ ਬਣਾਉਣਾ ਸੀ ਜਾਂ ਇੱਟਾਂ ਮੰਗਵਾਉਣੀਆਂ ਸੀਗੀਆਂ, ਮੈਂ ਇਹਨਾਂ ਨੂੰ ਪੈਸੇ ਦਿੰਦੀ ਰਹੀ ਹਾਂ। ਐਨ ਆਰ ਆਈ ਵੀਰਾਂ ਦਾ ਬਹੁਤ ਮੈਂ ਆਪਣੇ ਦਿਲੋਂ ਧੰਨਵਾਦ ਕਰਦੀ ਹਾਂ।
ਤਹਿ ਦਿਲੋਂ।
ਧੰਨਵਾਦ ਜੀ, thank you. Sat Sri ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਕਿੱਥੇ ਬਾਥਰੂਮ ਹੈਗੀ ਆ
ਤਕਰੀਬਨ ਜੀ ਬਾਥਰੂਮ ਆ ਜਿਹੜੇ ਆ ਪੋਰਟੇ ਖਾਲੀ ਸੀਗੇ, ਆ ਸਾਰੇ ਖਾਲੀ ਸੀਗੇ, ਇੱਥੇ ਬਣਾਤੇ ਉਹਨਾਂ ਨੇ। ਉਹਨਾਂ ਨੂੰ ਕਿਹਾ ਸੀਗਾ ਵੀ ਵਾਕਿਆ ਹੀ ਜਿਹੜਾ ਹਸਪੀਟਲ ਦੀ ਤਰ੍ਹਾਂ ਉਹਨਾਂ ਨੇ ਸਾਡੀ ਹਾਂ ਗੱਲ ਨੂੰ, ਹਾਂਜੀ ਹਾਂ, ਆ ਰਾਣਾ ਸਾਹਿਬ ਨੇ, ਇਹਨਾਂ ਨੇ ਸਾਰੇ ਨੇ ਸਾਰੇ ਇਕੱਠੇ ਹੋ ਕੇ, ਸਾਡੇ ਐਨ ਆਰ I ਸਾਹਿਬ ਨੇ, ਉਹਨਾਂ ਨੇ ਵੀ ਕਿਹਾ ਵੀ ਮੈਂ ਫਾਦਰ ਦੇ ਤੌਰ ਤੇ ਵੀ ਆਪਣੇ ਦੇਣੇ ਤੇ ਕੁਝ ਮੈਂ ਪੈਸੇ ਵੀ ਇਕੱਠੇ ਕੀਤੇ ਹੈਗੇ ਆ।
ਅੱਛਾ, ਦਰਖਤ ਦੀ ਸੇਵਾ ਦਰਖਤ।
ਜਿਹੜੇ ਜਿੰਨੇ ਕੁ ਪੈਸੇ ਇਕੱਠੇ ਕੀਤੇ ਹੈਗੇ ਆ ਉਹ ਆਪਾਂ ਵਿੱਚ ਹੀ ਲਾਈ ਜਾਣੇ ਹੈਗੇ ਆ। ਮਤਲਬ ਉਹਨਾਂ ਨੇ ਜਾਣੀ ਸਕੂਲ ਦੇ ਕੋਈ ਖੁੰਝਾ ਇਦਾਂ ਦਾ ਛੱਡਿਆ ਨਹੀਂਗਾ ਜਿੱਥੇ ਨਹੀਂ ਐਡਜਸਟਮੈਂਟ ਕੀਤੀ।
ਉਹ ਗੱਲ ਤਾਂ ਸਾਰਾ ਕੁਝ ਹੈ, ਬਣੀ ਜਾਂਦਾ, ਪਰ ਗੱਲ ਉਹੀ ਤੇ ਆ ਜਾਂਦੀ ਨਾ ਜਿਹੜੀ ਆਪਾਂ ਸੋਚਦੇ ਆ, ਉਹ ਉਹੀ ਕਮੀ
ਭਾਜੀ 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 ਭਾਜੀ।
ਹਾਂਜੀ ਹਾਂਜੀ, ਆ ਜਾਓ।
ਉਹਦੀ ਘਾਟ ਆ।
ਇਹ ਇਹ ਜਿਹੜਾ ਆ, ਇਹ ਜਿਹੜਾ ਪੋਰਸ਼ਨ ਬਣਾਇਆ, ਮੈਂ ਉਹਦਾ ਕੁਦਰਤੀ ਲੋਕ ਲੱਗਾ, ਮੈਂ ਖੋਲ ਨਹੀਂ ਹੋਇਆ।
ਠੀਕ ਆ,
ਇਹ ਜਦੋਂ ਆਪਣੇ ਵੋਟਾਂ ਆਉਂਦੀਆਂ ਨਹਾਉਣ ਲਈ ਆਪਾਂ ਕੋਲ ਪੋਰਸ਼ਨ ਨਹੀਂ ਹੈਗਾ ਤੇ ਸਾਡਾ ਸਟਾਫ ਰੂਮ ਜਿੰਨਾ ਆਉਂਦਾ ਹੈ ਤੇ ਉਹਦੇ ਲਈ ਪਾਣੀ ਦੀ ਸਪਲਾਈ ਸਾਰਾ ਕੁਝ, ਜਿੱਦਾਂ ਆਮ ਘਰਾਂ ਦੇ ਵਿੱਚ ਆਪਾਂ ਨਹਾਉਂਦੇ ਹੈਗੇ ਆ, ਇੱਥੇ ਨਹਾ ਸਕਦੇ ਹੈਗੇ ਆ।
ਇਹ ਉਹ ਬਣਾਇਆ
ਤੇ ਆਹ ਬਾਥਰੂਮ ਉਹਨਾਂ ਨੇ ਬਣਾਏ ਹੈਗੇ ਆ, ਇਹ ਬੜੀ ਵਧੀਆ ਬਣਾਤੇ ਆ, ਸਾਫ ਸੁਥਰੇ ਆ, ਸੋਹਣਾ ਆ, ਯਾਨੀ ਜੱਜਦੇ ਹੈਗੇ ਆ। ਇਹ ਵੀ ਵਧੀਆ ਪੋਰਸ਼ਨ ਬਣਾਤਾ ਹੈਗਾ।
ਸਫਾਈ ਬਸ ਗੱਲ ਸਫਾਈ
ਬਾਕੀ ਇੱਧਰ ਇੱਧਰ ਅਸੀਂ ਸਾਡੇ ਐਡਜਸਟਮੈਂਟ ਹੋ ਰਹੇ ਹੋ ਰਹੇ ਆ। ਇੱਕ ਦੋ ਟਾਈਲਾਂ ਜਿਹੜੀਆਂ ਹੈਗੀਆਂ ਆ, ਉਹ ਅਸੀਂ ਐਡਜਸਟਮੈਂਟ ਕਰ ਦੇਣੀਆਂ ਆ, ਸਾਰੀਆਂ ਟਾਈਲਾਂ ਲਾਤੀਆਂ ਆ। ਇਹ ਬੱਚਿਆਂ ਲਈ,
ਛੋਟਿਆਂ ਦੇ।
ਆ ਜਾਓ ਭਾਜੀ, ਇਹ ਬੱਚਿਆਂ ਲਈ ਐਡਜਸਟਮੈਂਟ ਕਰ ਦਿੱਤੀ ਹੈਗੀ ਆ। ਥੋੜ੍ਹੀ ਜਿਹੀ ਟਾਈਲਾਂ ਇਹਦੇ ਥੋੜ੍ਹੀ ਜਿਹੀ ਉੱਚਾ ਜਿਹਾ ਕਰਕੇ ਅਸੀਂ ਸੈੱਟ ਕਰ ਦੇਣਾ ਹੈਗਾ ਆ। ਇਹਦੇ ਸਾਰਾ ਕੁਝ ਪੋਰਸ਼ਨ ਬਹੁਤ ਵਧੀਆ ਬਣ ਗਿਆ ਹੈਗਾ ਆ। ਤੇ ਜਿੰਨਾ ਵੀ ਤਕਰੀਬਨ ਮੰਗੇ ਨੇ ਕੰਮ ਕਰਾਇਆ, ਸੋਹਣਾ ਕਰਾਇਆ, ਵਧੀਆ ਕਰਾਇਆ ਹੈਗਾ, ਕਿਉਂਕਿ ਇਹ ਪੋਰਸ਼ਨ ਜਿਹੜੇ ਹੈਗੇ ਆ ਬਣਾਉਣੇ ਬੜੇ ਔਖੇ ਆ। ਲੈਂਟਰ ਪਾਇਆ, ਮੂਹਰੇ ਵਧਾਇਆ, ਸਾਰਾ ਕੁਝ ਕੀਤਾ ਹੈਗਾ ਜੀ।
ਆ ਜਾਓ ਸਰ, ਆ ਜਾਓ।
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ। ਆਹ ਸਾਡੇ ਜੀ
ਆ ਆ ਆ ਕੀ ਆ ਜੀ ਬਿਲਡਿੰਗ ਦਾ ਉਹਦੇ ਵਿੱਚ ਪੂਰੇ ਚੱਲਣ ਲਾਇਆ।
ਇਹ ਦੁਬਾਰਾ ਲੈਂਟਰ ਪਾਇਆ ਜੀ, ਇੱਥੇ ਤੱਕ ਇੱਥੇ ਤੱਕ ਸੀਗਾ, ਆਹ ਲਓ ਜੀ, ਇਹ ਇਹ ਵੀ ਟਾਇਲਟ ਸਾਰਾ ਨਵਾਂ ਬਣਾਤਾ ਪੋਰਸ਼ਨ, ਤੇ ਪਹਿਲਾਂ ਥੋੜ੍ਹੀ ਜਿਹੀ ਥੱਲੇ ਸੀਗੀ, ਇਹਦਾ ਸਾਰਾ ਪੱਟ ਪਟਾਈਆ ਕਰਕੇ ਇਹਨੂੰ ਸਾਰਾ ਕੰਪਲੀਟ ਕਰਕੇ ਟਾਇਲਟ ਇਹਨੂੰ ਚੇਅਰ ਟਾਇਲਟ ਬਣਾਤੀ ਹੈਗੀ ਆ ਤੇ ਉਹਨੂੰ ਸੈਟਿੰਗ ਕਰ ਦਿੱਤਾ ਹੈਗਾ ਇਹਦਾ। ਇਹ ਯਾਨੀ ਪੋਰਸ਼ਨ ਜਿਹੜਾ ਹੈਗਾ ਇੱਕ ਹਸਪੀਟਲ ਦੀ ਤਰ੍ਹਾਂ ਬਣ ਗਿਆ, ਵਧੀਆ ਬਣ ਗਿਆ, ਜਿਹੜਾ ਕਿ ਯਾਨੀ ਕਿ ਤਾਰੀਫਯੋਗ ਹੈਗਾ ਇਹਦੇ ਵਿੱਚ। ਦੂਜੀ ਗੱਲ ਹੈਗੀ ਇਹਦੀ ਹਵਾ ਆਰਾ ਰੱਖਿਆ, ਇਸ ਕਰਕੇ ਅਸੀਂ ਇਹਨੂੰ ਬੰਦ ਨਹੀਂ ਕੀਤਾ, ਨਾਲੇ ਲਾਈਟ ਵੀ ਰਹੇ, ਨਾਲੇ ਹਵਾ ਆਰਾ ਵੀ ਰਹੇ ਤੇ ਸਾਰਾ ਮੁਸ਼ਕ ਬਿਨਾਂ ਮਤਲਬ ਇਹਨੂੰ ਤਕਰੀਬਨ ਇੰਨਾ ਪੋਰਸ਼ਨ ਵਧੀਆ ਬਣ ਗਿਆ ਹੈਗਾ।
ਹਵਾ ਮੁਸ਼ਕ ਵੀ ਘੱਟ।
ਆ ਜਾਓ। ਇਹ ਇਹ ਸਾਰਾ ਲਾਉਣਾ ਜੀ, ਸਾਰਾ ਲਾਉਣਾ, ਇਹ ਸਾਰਾ ਲਾਉਣਾ ਹੈ। ਆਹ ਕੰਧ ਵੀ ਨਵੀਂ ਪਾਈ ਹੈ ਜੀ, ਆਹ ਕੰਧ ਵੀ ਨਵੀਂ ਪਾਈ। ਇਹ ਕੰਧ ਛੋਟੀ ਸੀਗੀ, ਸਿੰਗਲ ਸੀਗੀ ਭਾਜੀ ਸਾਨੂੰ।
ਜੋੜ ਪਾਇਆ।
ਬਾਕੀ ਯਾਨੀ ਕਿ ਇੱਧਰਲਾ ਪੋਰਸ਼ਨ ਜਿਹੜਾ ਨਿਰਮਾਣ ਸੀਗਾ, ਇੱਥੇ ਇੱਥੇ ਮਿੱਟੀ ਪਾ ਕੇ ਇਹਨੂੰ ਉੱਚਾ ਕਰਕੇ ਸਾਰੀ ਫਰਸ਼ ਲਾ ਤਾਂ ਮੂਹਰੇ ਬਰਾਂਡਾ ਵੀ ਬਣਾਤਾ। ਇਹ ਉਹਨਾਂ ਨੇ ਯਾਨੀ ਕਿ ਆਹ ਜਿਹੜੇ ਆਹ ਸਾਡੇ ਜਿਹੜੀ ਟਾਇਲ ਆ, ਇਹ ਰਾਣਾ ਸਾਹਿਬ ਨੇ ਕਿਹਾ ਵੀ ਤੁਸੀਂ ਟਾਇਲ ਲਵਾਓ ਤੇ ਇਹ ਵਧੀਆ ਯਾਨੀ ਸਾਫ ਸੁਥਰਾ ਕਾਫੀ ਫਰਸ਼ ਖਰਾਬ ਸੀ।
ਇਹ ਟਾਈਲਾਂ ਵੀ ਉਹਨਾਂ ਨੇ ਲਗਵਾ ਕੇ ਦਿੱਤੀ। ਫਰਸ਼ ਇਹਦਾ ਕਾਫੀ ਖਰਾਬ ਹੋਇਆ ਹੋਇਆ ਸੀ, ਅਸੀਂ ਰਿਕੁਐਸਟ ਕੀਤੀ ਸੀ ਸਰ ਨੂੰ, ਤਾਂ ਉਹਨਾਂ ਨੇ ਫਿਰ ਟਾਈਲਸ ਲਗਵਾ ਦਿੱਤੀ।
ਹਾਂਜੀ, ਤੇ ਇਹ ਪੋਰਸ਼ਨ ਬਣ ਗਿਆ। ਆ ਜਾਓ। ਇਹਦੇ ਨਾਲ ਸਾਰਾ ਹੀ ਆਹ ਹਾਲ ਕਵਰ ਹੋ ਜਾਂਦਾ ਹੈਗਾ ਆ। ਇਹਨੂੰ ਐਡਜਸਟ ਹੈ, ਇਹਨੂੰ ਅਸੀਂ ਐਜੂਸੈਟ ਸੈੱਟ ਦੇ ਤੌਰ ਤੇ ਵੀ ਵਰਤਦੇ ਹਾਂ। ਐਜੂਸੈਟ ਦੇ ਤੌਰ ਤੇ ਚੰਡੀਗੜ੍ਹੋਂ ਜਿੰਨਾ ਸਾਰਾ ਪ੍ਰੋਗਰਾਮ ਇਹਨੂੰ ਚਾਲੂ ਰਹਿੰਦਾ ਹੈ, ਜਦੋਂ ਮਰਜ਼ੀ ਲਾ ਸਕਦੇ, ਅਸੀਂ ਦੇਖ ਸਕਦੇ, ਬੱਚਿਆਂ ਨੂੰ ਆ ਸਕਦੇ ਹੈਗੇ ਆ।
ਸਮਾਰਟ ਕਲਾਸਰੂਮ ਹੈ ਨਾ। ਡਿਪਾਰਟਮੈਂਟ ਵੱਲੋਂ ਜਿਹੜੇ ਆਨਲਾਈਨ ਲੈਕਚਰ ਲੱਗਦੇ ਆ, ਉਹ ਇੱਥੇ ਬੱਚਿਆਂ ਨੂੰ ਬਿਠਾ ਕੇ ਅਸੀਂ ਦਿਖਾਈਦੇ ਆ।
ਆਨਲਾਈਨ ਜਿਹੜੀਆਂ ਲੈਕਚਰ। ਹਾਂਜੀ,
ਕੋਈ ਐਜੂਕੇਸ਼ਨ ਮਿਨਿਸਟਰ ਦਾ ਹੁੰਦਾ, ਕਈ ਵਾਰੀ ਉਹਨਾਂ ਬੱਚਿਆਂ ਨੂੰ
ਹਾਂਜੀ ਹਾਂਜੀ।
ਹਾਂ,
ਸੰਬੋਧਨ ਕਰਨਾ, ਉਹ ਸਾਰਾ ਕੁਛ ਇਹਦੇ ਵਿੱਚ।
ਤੇ ਸਾਰਾ ਕੁਝ ਜੋ ਵੀ ਪ੍ਰੋਗਰਾਮ ਇਹਦਾ ਰੱਖਣਾ ਅਸੀਂ ਲਿਖਿਆ ਆ ਸਾਰਾ ਕੁਝ ਇਹਨੂੰ। ਇਹ ਸਾਨੂੰ ਜਿੱਦਾਂ ਕਹਿੰਦੇ ਹੁੰਦੇ ਹੈਗੇ, ਜਿੱਦਾਂ ਕਹਿੰਦੇ ਹੁੰਦੇ ਆ, ਸਾਰਾ ਸਾਫ ਸੁਥਰਾ ਹੋ ਗਿਆ, ਜਿਹੜਾ ਥੋੜਾ ਬਾਲਾ ਰਹਿ ਗਿਆ ਹੈ ਇਹਨੂੰ ਕਿਹਾ ਸੀ ਐਡਜਸਟਮੈਂਟ ਕਰਦੇ, ਕਹਿੰਦਾ ਕੋਈ ਗੱਲ ਨਹੀਂ ਹੈਗੀ, ਇਹ ਵੀ ਸੈੱਟ ਕਰ ਦੇਣਾ ਹੈਗਾ ਆ ਤੇ ਸੋਹਣਾ ਬਣ ਗਿਆ ਸਾਫ ਸੁਥਰਾ। ਹਾਂਜੀ ਹਾਂਜੀ ਹਾਂ, ਵੱਡਾ ਵੀ। ਹਾਂਜੀ, ਇਹਨੂੰ ਟਾਈਲ ਲਵਾਤੀ, ਵਧੀਆ ਬਣਾਤਾ, ਸੋਹਣਾ ਬਣ ਗਿਆ। ਤੇ ਸਾਈਡਾਂ ਦੇ ਸਾਈਡ ਸਾਈਡਾਂ ਦੇ ਬਣਾ ਕੇ ਤੇ ਜਿਹੜੇ ਪਿੱਲਰ ਜਿਹੇ ਲਾ ਕੇ ਵੀ ਇੱਥੇ ਤੁਸੀਂ ਬਾਂਸ ਵਗੈਰਾ ਲਾ ਸਕਦੇ ਆ, ਚਾਨਣੀ ਵਗੈਰਾ ਲਾ ਸਕਦੇ ਆ। ਇਸ ਕਰਕੇ ਇਹ ਬਹੁਤ ਸੋਹਣਾ ਬਣ ਗਿਆ। ਆਜੋ ਆ ਜਾਓ ਭਾਜੀ, ਭਾਜੀ ਆ ਜਾਓ।
ਜਦੋਂ ਗੱਡੀਆਂ ਗੁੱਡੀਆਂ ਭੱਜਦੀ ਲੰਘਦੀ ਆ।
ਹੁਣ ਬੈਠ ਹਾਂਜੀ,
ਹਾਂਜੀ, ਪਹਿਲੋਂ ਵੀ ਪੱਕੀ ਸੀ ਇੱਟਾਂ ਆ, ਨੀਵਾਂ ਸੀ।
ਅੱਛਾ, ਤੂੰ ਕਹਿੰਦਾ ਸੀ ਉਹ ਆਹੇ ਆਹੇ ਰਹਿੰਦਾ ਸੀ ਉਦੋਂ, ਜਾਂ ਕਹਿੰਦਾ ਵੀ
ਪਹਿਲਾਂ ਦੀ ਗੱਲ ਹੈ ਸਾਰਿਆਂ ਦੇ ਵਿੱਚ, ਤੇ ਇੰਨੀ ਇੰਨੀ ਫਰਸ਼ੀ ਪਾਈ।
ਤਿੰਨ ਪੌਦੇ ਹੋ ਸੀਗੇ ਜੀ ਚੜ੍ਹਨ ਲਈ।
ਤਾਂ ਫੇਰ ਇੱਥੇ ਪਾਣੀ ਖੜਾ ਰਹਿੰਦਾ ਸੀਗਾ, ਮੀਂਹ ਪੈ ਕੇ ਉਹ ਕਮਰਿਆਂ ਦੇ ਵਿੱਚ ਵੀ ਪਾਣੀ ਚੱਲ ਜਾਂਦਾ ਸੀ, ਇਹ ਨਿਆਣਿਆਂ ਦਾ ਘਰ ਵੀ ਸਰਪੰਚ ਸਾਹਿਬ ਆ ਜਾਓ, ਆ ਜਾਓ। ਹਾਂ, ਇਸ ਕਰਕੇ ਫਿਰ ਪਾਉਣਾ ਪਿਆ।
ਉਹ ਰੂਮ ਹੈ ਜਿਹੜਾ ਸਾਹਮਣੇ, ਜਿੱਥੇ ਤੁਹਾਡੇ ਨਾਲ ਗੱਲ ਕੀਤੀ ਸੀ ਨਾ ਭਾਈ ਨੇ, ਸਾਹਮਣੇ ਜਿਹੜਾ ਰੂਮ ਹੈ।
ਹਾਂਜੀ ਹਾਂਜੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਬਹੁਤ ਹੀ ਜਗ੍ਹਾ ਬਹੁਤ ਜ਼ਿਆਦਾ
ਹਾਂਜੀ,
ਇਹ ਪੋਰਸ਼ਨ ਜਿਹੜਾ ਜੀ ਤੁਹਾਡੇ ਛੱਪੜ ਵਾਲਾ ਆ ਜੀ, ਜਿਹੜਾ ਬਣਾਇਆ
ਅੱਛਾ
ਉੱਪਰ ਸਾਰਾ ਸਾਰਾ ਪਾਣੀ ਸੀਗਾ ਇੱਥੇ ਬਾਹਰ, ਉਹ ਮੰਚ ਤੋਂ ਬਾਅਦ ਸਾਰਾ ਪਾਣੀ ਛੱਪੜ ਸੀਗਾ,
ਜਿਹੜਾ। ਅੱਛਾ, ਇਹ ਪਿੰਡ ਦੇ ਬਾਹਰ ਲੱਗਿਆ ਹੈ
ਸਾਰਾ ਛੱਪੜ ਸੀਗਾ, ਪਾਣੀ ਆਉਂਦਾ ਸੀਗਾ। ਇਹ ਇਹ ਸਾਡੇ ਜੀ ਸਾਇੰਸ
ਨਹੀਂ ਨਹੀਂ, ਛੱਪੜ ਪਰਲੇ ਪਾਸੇ ਪਹਿਲੋਂ ਨਾਲ ਜ਼ਮੀਨ ਸਾਡੀ, ਉਹ ਛੱਪੜ ਭਰ ਕੇ ਪਾਣੀ ਫਿਰ।
ਉਹਦਾ ਬਣਿਆ ਸੀ। ਅੱਛਾ ਅੱਛਾ ਅੱਛਾ, ਇੱਥੋਂ ਚੱਲ ਜਾਂਦੀ ਥੋੜੀ।
ਹਾਂਜੀ
ਤੋਂ ਲੈ ਕੇ ਆਉਂਦੀਆਂ ਪਿੰਡ ਰੁੜਕੀ ਜੀ।
ਅੱਛਾ, ਪਿੰਡੋਂ ਆਪਣੇ। ਅੱਛਾ,
ਇਹ ਸਾਰੀਆਂ ਲਾਇਬ੍ਰੇਰੀ ਵਿੱਚ ਵੀ ਕਾਫੀ ਲਿਆਂਦੀਆਂ ਆ, ਇਹ ਸਾਰੀਆਂ ਉੱਥੋਂ ਲਿਆਂਦੀਆਂ ਹੈਗੀਆਂ।
ਆਹੋ,
ਇਹ ਸਾਡੇ ਭਜਨ ਸਿੰਘ ਪ੍ਰਿੰਸੀਪਲ ਹੁੰਦੇ ਸੀਗੇ, ਉਹਨਾਂ ਨੇ ਦਾਨ ਕੀਤੀਆਂ ਸੀਗੀਆਂ ਤੇ ਪੋਰਸ਼ਨ ਵਧੀਆ ਲੱਗਦਾ, ਸੋਹਣਾ ਲੱਗਦਾ ਹੈਗਾ।
ਹਾਂ,
ਇਹ ਸਾਰੇ ਸਾਇੰਸ ਨੂੰ ਸਾਇੰਸ ਇੱਥੇ ਬਣਾਤੀ ਹੈਗੀ।
ਆ ਚੀਜ਼ ਨਾਲ ਪੜ੍ਹ ਦੇਣਾ ਪਈ ਰਹਿੰਦੀ ਹੈ।
ਉਹ ਤਾਂ ਹਾਂ
ਅੱਛਾ, ਆ ਜਾ ਪਿੱਛੇ ਪਿੱਛੇ ਹੈਗਾ ਛੱਪੜ ਅਜੇ।
ਹਾਂਜੀ ਹਾਂਜੀ, ਹੈਗਾ ਜੀ।
ਅੱਛਾ, ਤੁਹਾਡਾ ਇੱਥੋਂ ਚੱਲ ਪੈਂਦੀ ਜ਼ਮੀਨ ਇੱਥੋਂ ਤੁਹਾਡੇ ਇੱਥੇ?
ਜ਼ਮੀਨ ਹੈ ਪਿੱਛੇ। ਪਹਿਲੋਂ ਜਿਹੜਾ ਤਾਂ
ਆ ਪਿੱਛੇ ਆ।
ਅੱਛਾ,
ਸਕੂਲ ਸੀ ਨਾ
ਆ ਜਿਹੜਾ ਨਾ ਹਲੇ ਉਹ ਜਿਹੜੀ ਕੰਧ ਕੇ ਉਧਰੋਂ ਦੀ ਸਿੱਧੀ ਉੱਥੇ ਸਿੱਧੇ ਸਿੱਧਾ ਜਾ ਕੇ ਛੱਪੜਿਆ, ਉੱਥੇ ਤੇ ਆਹ ਸਾਡਾ ਥਾਂ ਆ।
ਆਹੋ ਆਹੋ, ਅੱਛਾ ਅੱਛਾ, ਇਹ ਹੈਗਾ।
ਇੱਥੇ, ਇੱਥੇ ਜੀ ਛੇ ਕਨਾਲੀ ਜਗ੍ਹਾ ਸੀ ਸਾਡੀ ਸੀਗੀ ਜੀ ਪਹਿਲੋਂ, ਛੇ ਕਨਾਲ ਜਗ੍ਹਾ ਸੀ ਪਹਿਲੋਂ।
ਕੁਛ ਕੁਛ ਸਕੂਲ ਨੂੰ ਦਿੱਤੀ।
ਅਜੇ ਪਈ ਆ ਬਈ।
ਜਿਹੜੀ ਇੱਕ ਲਾਈਨ ਬਣੀ ਸੀ ਨਾ, ਉਹ ਪਹਿਲੋਂ ਬਣੀ ਸੀ ਜਾਣੀ ਮਰੱਬੇ ਬੰਦੀ ਤੋਂ ਪਹਿਲੋਂ ਸਾਡੇ ਥਾਂ 'ਚ ਇਹ ਬਣੀ ਸੀ।
ਇਹ ਜਗ੍ਹਾ ਜਿਹੜੀ ਜਗ੍ਹਾ ਸ਼ਾਮਲਾਟ ਨਹੀਂ, ਇਹ ਜਗ੍ਹਾ ਲਈ ਆ, ਜਾਣੀ ਕਿ ਐਨ ਆਰ ਆਈ ਨੇ ਦਾਨ ਕੀਤੀ ਹੋਈ ਆ ਇਹ।
ਇਹ ਨੰਬਰਾਂ 'ਚ ਆ।
ਫੇਰ ਇਹ ਕਹਿੰਦੇ ਵੀ
ਹਾਂ, ਨੰਬਰਾਂ 'ਚ ਆ ਇਹ।
ਕਹਿੰਦੇ ਬਿਲਡਿੰਗ ਕਿ ਪਿੱਛੇ ਨੂੰ ਵੱਡਾ ਕਰਨਾ ਆ।
ਹਾਂ,
ਹਾਂ
ਫੇਰ ਪੂਰੀ ਦੀ ਆ ਜਿਹੜੀ ਆ ਪੱਟੀ ਆ ਨਾ ਪੂਰੀ ਧੁਰ ਦੇ ਕਮਰੇ ਵੀ ਸਾਡੀ ਜਗ੍ਹਾ ਦੇ ਵਿੱਚ ਬਣਾਏ ਆ।
ਵਾਹਿਗੁਰੂ ਮਹਾਰਾਜ,
ਹਾਂ,
ਆਹ ਫੇਰ ਪਿਛਲੇ ਸਾਲ ਫੇਰ ਦਿੱਤਾ ਚਾਰ ਚਾਰ ਫੁੱਟ ਥਾਂ ਨਾਲ ਨਾਲ।
ਚੰਗਾ ਚੰਗੇ ਪਾਸੇ ਲੱਗੀ ਜਾਣ, ਵਧੀਆ ਜੀ।
ਕਿਉਂਕਿ ਇਹਨਾਂ ਨੇ ਦਾਨ ਕੀਤੀ ਕਰਕੇ ਸਾਡਾ ਇਹ ਪੋਰਸ਼ਨ ਬਣਨ ਦੇ ਕਾਬਲ ਹੋ ਗਿਆ ਸੀ, ਉੱਤੇ ਤਦੇ ਤਦੇ ਸੀਗਾ। ਇਹ ਮੈਨੂੰ ਮੋਹਰੇ ਲਿਖਿਆ ਹੈ, ਬੋਰਡ ਲਾਇਆ, ਬੋਰਡ ਲਾਇਆ।
ਮਹਾਰਾਜ ਜਾਣਦਾ ਹੀ ਆ ਸਭ ਕੁਛ, ਮਹਾਰਾਜ ਬਣਦਾ ਤਾਂ ਏਦਾਂ ਹੀ ਆ।
ਅਸੀਂ ਅਸੀਂ ਤਾਂ ਕੋਸ਼ਿਸ਼ ਕਰੀਦੀ ਆ ਵੀ ਜਿੰਨੀ ਸਾਡੇ ਕੋਲ ਸਾਫ ਸੁਥਰੀ ਹੋ ਜਾਵੇ। ਇੱਥੇ ਲਾਇਆ ਸੀ ਬੋਰਡ, ਅਸੀਂ ਉਹ ਉੱਪਰ ਲਾਇਆ ਹੈ। ਗਿਆਨ ਕੌਰ ਡੋਨੇਟਡ ਬਾਈ ਜੀ ਗੁਰਦਿਆਲ ਸਿੰਘ, ਜਸਵਿੰਦਰ ਕੌਰ, ਅਮਰਜੀਤ ਸਿੰਘ, ਨਰਿੰਦਰ ਨਰਿੰਦਰ ਕੌਰ, ਪੱਟੀ ਮਾਲੋਕੀ ਵਿਰਕ। ਠੀਕ ਹੈ, ਇਹ ਕਮਰਾ ਉਹਨਾਂ ਨੇ ਬਣਾਇਆ ਸੀਗਾ, ਇਹਨਾਂ ਦੇ ਵਿੱਚ ਡੋਨੇਟ ਕੀਤਾ ਸੀ। ਲੇਕਿਨ ਇੱਧਰ ਆ, ਇੱਧਰ ਆ।